ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਮਾਂ ਨਵੀਂ ਸਵਿਫਟ ਗੱਡੀ ਆ, ਸੀ ਐਨ ਜੀ ਗੈਸ ਤੇ ਆ ਵੀ ਜਿਹਨੂੰ ਅੱਗ ਪਈ ਆ। ਜਮਾਂ ਕਮਾਲ ਦੀ ਗੱਲ ਨਹੀਂ ਤਾਂ ਵੇਖੋ, ਇੱਥੋਂ ਪਤਾ ਲੱਗਦਾ ਵੀ ਗੈਸ ਕਾਹਦਾ ਨਿਰਾ ਬੰਬ ਹੀ ਹੈ। ਜਮਾਂ ਨਵੀਂ ਗੱਡੀ ਨੂੰ ਅੱਗ ਪੈ ਗਈ। ਸੋ ਆਪ ਜੀ ਨੇ ਵੇਖ ਹੀ ਲਿਆ ਵੀ ਕਿਵੇਂ ਇਹ ਸਵਿਫਟ ਕਾਰ ਨੂੰ ਅੱਗ ਲੱਗੀ ਆ। ਜਮਾਂ ਨਿਊ ਕਾਰ ਸੀ, ਭੈਣ ਭਰਾ ਬੈਠੇ ਸੀ ਇਸ ਗੱਡੀ ਦੇ ਵਿੱਚ। ਪੰਜ ਕੁ ਦਿਨ ਹੋਏ ਗੱਡੀ ਨਵੀਂ ਆਈ ਇਹਨਾਂ ਨੂੰ, ਸੀ ਐਨ ਜੀ ਗੈਸ 'ਤੇ ਸੀਗੀ। ਤੇ ਇਹਦੀ ਕੋਈ ਸਮਝ ਨਹੀਂ ਆਈ ਵੀ ਇਹਨੂੰ ਅੱਗ ਕਿਸ ਤਰ੍ਹਾਂ ਪਈ ਹੈ। ਮੰਨ ਲਵੋ ਜੇ ਕਿਤੇ ਇਹ ਦੁਰਘਟਨਾ ਵਾਪਰਦੀ ਵੀ ਹੈ, ਚਲੋ ਇਹ ਤਾਂ ਦੋਨੇ ਭੈਣ ਭਰਾ ਬਚ ਹੀ ਗਏ ਆ ਨਾ, ਨਿਕਲ ਗਏ ਸੀ ਵਿੱਚੋਂ। ਇਹ ਗੱਡੀ ਦੀਆਂ ਬਾਰੀਆਂ ਖੁੱਲ੍ਹ ਗਈਆਂ ਸੀਗੀਆਂ ਨੇ ਤਕਰੀਬਨ। ਜਦੋਂ ਗੱਡੀ ਨੂੰ ਅੱਗ ਪੈਂਦੀ ਆ, ਗੱਡੀ ਲੌਕ ਹੋ ਜਾਂਦੀ ਆ ਅਤੇ ਵਿੱਚੋਂ ਨਿਕਲਿਆ ਨਹੀਂ ਜਾਂਦਾ, ਵਿੱਚੇ ਜਾਣੀ ਸੜ ਜਾਂਦੇ ਆ, ਵਿੱਚ ਮੱਚ ਜਾਂਦੇ ਆ। ਅਤੇ ਜਦੋਂ ਅਣਸੁਖਾਵੀਂ ਜਦੋਂ ਇਹ ਕੋਈ ਘਟਨਾ ਵਾਪਰਦੀ ਆ ਨਾ ਵੀ ਨਾਲ ਨਿਕਲਿਆ ਨਹੀਂ ਜਾਂਦਾ ਵਿੱਚੋਂ, ਅਤੇ ਜਿਹੜਾ ਆਪਣਾ ਦੋ ਸੀਟਾਂ ਮੇਨ ਹੁੰਦੀਆਂ ਬਹਿਣ ਵਾਲੀਆਂ ਮੂਹਰਲੀਆਂ ਮੇਨ, ਇੱਕ ਡਰਾਈਵਰ ਸੀਟ ਹੁੰਦੀ ਆ, ਇੱਕ ਕੰਡਕਟਰ ਸੀਟ ਹੁੰਦੀ ਆ। ਉਹਦੇ ਉੱਪਰ ਨਾ ਇੱਕ ਸਿਰ ਦੇ ਦੇ ਨਾਲ ਢੋਅ ਲੱਗਿਆ ਹੁੰਦਾ। ਮੰਨ ਲਵੋ ਜੇ ਕਦੇ ਵੀ ਗੱਡੀ ਨੂੰ ਅੱਗ ਲੱਗਦੀ ਆ ਤਾਂ ਤੁਸੀਂ ਉਹ ਉਹ ਢੋਅ ਨੂੰ, ਇੱਕ ਲੋਕ ਹੁੰਦਾ ਨਾਲ ਉਹਦੇ, ਉਹ ਢੋਅ ਨੂੰ ਬਾਹਰ ਕੱਢੋ। ਜੇ ਕਿਤੇ ਮੰਨ ਲਵੋ ਅੱਗ ਵੀ ਗੱਡੀ ਨੂੰ ਕਿਤੇ ਲੱਗਦੀ ਆ ਤਾਂ ਉਹ ਢੋਅ ਨੂੰ ਕੱਢ ਕੇ ਫਰੰਟ ਸ਼ੀਸ਼ੇ 'ਤੇ ਮਾਰੋ ਤਾਂ ਤੁਸੀਂ ਬਾਹਰ ਨਿਕਲ ਸਕਦੇ ਆ। ਜਾਣਕਾਰੀ ਨਾ ਹੋਣ ਦੇ ਕਾਰਨ ਕਈ ਵੀਰ ਵਿੱਚ ਹੀ ਵਿਚਾਰੇ ਸੜ ਮੱਚ ਜਾਂਦੇ ਆ, ਤਾਂ ਔਖਾ ਬਹੁਤ ਹੋ ਜਾਂਦਾ ਨਾ ਜਦੋਂ ਗੱਡੀ ਨੂੰ ਅੱਗ ਪੈ ਜਾਂਦੀ ਆ।
ਬਈ ਹੁਣੇ ਲੱਗੀ ਦਸ ਕੁ ਮਿੰਟ। ਕਿੰਨੇ ਕਿੰਨੇ ਸਵਾਰੀਆਂ ਸੀ ਵਿੱਚ? ਪਤਾ ਨਹੀਂ ਯਾਰ ਇਹਨਾਂ।
ਬਾਕੀ ਭਰਾਵੋ, ਜੇ ਮੰਨ ਲਵੋ ਜੇ ਤੁਸੀਂ ਗੱਡੀ ਚਲਾਉਣੀ ਵੀ ਆ ਨਾ, ਜੇ ਗੱਡੀ 'ਤੇ ਦਸ ਬਾਰਾਂ ਲੱਖ ਰੁਪਇਆ ਦਾ ਲਾਉਂਦਾ ਨਵੀਂ 'ਤੇ ਨਾ, ਆਹ ਨਵੀਂ ਗੱਡੀ ਸੀ ਨਾ, ਅਤੇ ਇਹਨੂੰ ਪੈਟਰੋਲ 'ਤੇ ਚਲਾ ਲਓ।
ਵੇਖੋ ਜਮਾਂ ਨਵੇਂ।
ਕਾਹਦੇ ਵਾਸਤੇ ਮੈਂ ਰਿਸਕ ਲੈਂਦੇ ਆ? ਪੈਟਰੋਲ ਤੋਂ ਮਹਿੰਗਾ ਹੀ ਆਹ ਜਿਹੜਾ ਸੀ ਐਨ ਜੀ ਗੈਸ ਆ, ਇਹ ਸਸਤੀ ਨਹੀਂ ਆਪਾਂ ਕਹਿ ਸਕਦੇ। ਅਤੇ ਨਾਲੇ ਵੇਖੋ, ਮੇਨ ਗੱਲ ਆ, ਚਲੋ ਗੱਡੀ ਮੱਚ ਗਈ ਆ, ਸੜ ਗਈ ਆ, ਅਤੇ ਸਭ ਤੋਂ ਵਧੀਆ ਗੱਲ ਕੀ ਹੋਈ ਆ ਵੀ ਉਹ ਦੋਨੇ ਭੈਣ ਭਰਾ ਬਚ ਗਏ ਆ। ਜੇ ਗੱਡੀ ਤਾਕੀ ਨਾ ਖੁੱਲ੍ਹਦੀ, ਸ਼ਾਇਦ ਯਾਰ ਉਹ ਵੇਲਾ ਵਾਪਸ ਨਹੀਂ ਆਉਂਦਾ। ਜੇ ਗੱਡੀ ਚਲਾਉਣੀ ਆ ਤਾਂ ਉਹਨੂੰ ਹਰ ਸਮੇਂ ਪੈਟਰੋਲ 'ਤੇ ਚਲਾਓ ਆਪਣਾ।